ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ, ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨੀ। ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ,
ਨਾ ਤਾਂ ਉਹਨਾਂ ਵਰਗਾ ਕੋਈ ਪੈਦਾ ਹੀ ਹੋਇਆ, ਪਹਿਲਾਂ ਵੀ ਨਹੀਂ ਹੋਇਆ ਤੇ ਹੁਣ
ਬਿਲਕੁਲ
ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨੀ।
ਤਾਂ ਹੋਣਾ ਕੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਹੋ ਜਿਹੀ ਗਾਇਕੀ ਅਤੇ ਕਿਹੋ ਜਿਹੇ ਲਫ਼ਜ਼ ਚੱਲ ਰਹੇ ਆ।
ਵੇਖੀ ਤੂੰ ਬੂਹੇ ਵੱਲ ਬਾਰ ਬਾਰ ਨੀ, ਵੇਖੀ ਤੂੰ ਬੂਹੇ ਵੱਲ ਬਾਰ ਬਾਰ ਨੀ। ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ, ਜਦੋਂ ਕਿਸੇ
ਜੀ
ਜਮਾਂ ਹੀ ਉਹੀ ਸਾਜੀ ਵੀ ਉਹੀ ਨੇ ਅਤੇ ਮੇਰੇ ਨਾਲ ਵੀ ਉਹੀ ਜਗ੍ਹਾ 'ਤੇ ਕੰਮ ਕਰਦਾ ਜਿਹੜਾ ਡੈਡੀ ਨਾਲ 20 ਸਾਲ ਤੋਂ ਕੰਮ ਕਰਦਾ ਆ ਰਿਹਾ ਸੀ
ਗੱਭਰੂ ਤੇ ਦਿਲ ਆ ਗਿਆ, ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨੀ। ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ, ਆਪੇ ਪਤਾ ਲੱਗ ਜੂ ਕੀ ਹੁੰਦਾ
ਜੀ।
ਅਤੇ ਨਿਰਮਲ ਬਾਈ ਉਵੇਂ ਹੀ ਕੰਮ ਕਰ ਰਿਹਾ ਮੈਂ।
ਪਿਆਰ ਨੀ। ਤੇਰੇ ਟੀਲੇ ਤੋਂ ਓ ਸੂਰਤ ਦੀਂਦੀ ਆ ਹੀਰ ਦੀ, ਆਓ ਲੈ ਵੇਖ ਗੋਰਖਾ
ਕਹਿੰਦੇ ਕਿ ਯੁੱਧਵੀਰ ਬਹੁਤ ਤਗੜਾ ਹੋ ਗਿਆ, ਮੈਂ ਯੁੱਧਵੀਰ ਦੇ ਨਾਲ ਗਾਣਾ ਕਰਨ ਬਹੁਤ ਜਲਦੀ ਜਾ ਰਿਹਾ ਜਦੋਂ ਵੀ ਮੈਂ ਇੰਡੀਆ ਆਇਆ।
ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ।
ਇਹ ਆ ਗਈ ਨਾ ਉਹੀ ਗੱਲ ਵੀ ਉਹ ਵੱਡੇ ਨੇ ਤਾਂ ਉਹ ਹੋਰ ਹੀ ਵੱਡੇ ਹੋ ਗਏ, ਇਹ ਗੱਲ ਕਹਿ ਗਏ।
ਤੇਰੇ ਟੀਲੇ ਤੋਂ ਓ ਸੂਰਤ
ਬੱਬੂ ਮਾਨ ਬਾਈ ਨੂੰ ਬਹੁਤ ਪਸੰਦ ਕਰਦਾ ਮੈਂ,
ਜੀ।
ਦੀਂਦੀ ਆ ਹੀਰ ਦੀ, ਆਓ ਲੈ ਵੇਖ ਗੋਰਖਾ ਉੜਦੀ ਏ ਫੁਲਕਾਰੀ।
ਐਸੀ ਗੱਲ ਨਹੀਂ। ਅਤੇ ਗਾਇਕੀ ਦੇ ਹਿਸਾਬ ਨਾਲ ਜੇ ਲਾਇਆ ਜਾਵੇ ਤਾਂ ਹਰਭਜਨ ਬਾਈ ਬਹੁਤ ਵਧੀਆ, ਐਸੀ ਗੱਲ ਨਹੀਂ, ਉਹਦੀ ਸਿਲੈਕਸ਼ਨ ਹੀ ਬਹੁਤ ਵਧੀਆ।
ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ABP Sanjha ਤੇ ਮੈਂ ਬੱਲੀ ਬਾਠ। ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਸਾਹਿਬ ਦੇ ਸੁਪੁੱਤਰ ਯੁੱਧਵੀਰ ਮਾਣਕ ਇੱਕ ਵਾਰ ਫਿਰ ਸਿਹਤਯਾਬ ਹੋ ਗਏ ਨੇ, ਚੰਗੀ ਸਿਹਤ ਦੇ ਨਾਲ ਵਾਪਸੀ ਕਰ ਰਹੇ ਨੇ ਤੇ ਬਹੁਤ ਜਲਦ ਇੱਕ ਕੋਲੈਬੋਰੇਸ਼ਨ ਜਾਂ ਇੱਕ ਵੱਡਾ ਗੀਤ, ਧਾਰਮਿਕ ਗੀਤ ਲੈ ਕੇ ਆਉਣ ਵਾਲੇ ਨੇ। ਸੋ ਮੇਰੇ ਨਾਲ ਨੇ ਇਸ ਵੇਲੇ ਯੁੱਧਵੀਰ ਮਾਣਕ। ਬਾਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਹੋ?
ਅੱਠੋ ਅੱਠ ਜੀ, ਹਾਂਜੀ,
ਹੈ ਕਾਫੀ ਸਿਹਤ ਸੁਧਾਰ ਹੋ ਗਿਆ, ਵਧੀਆ ਫਿਟ ਹੋ?
ਫਿੱਟ ਫਾਟ ਜੀ ਜਮਾਂ,
ਹੋਰ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ?
ਬਸ ਵਧੀਆ ਹੀ ਚੱਲ ਰਿਹਾ ਜੀ ਜੋ ਵੀ ਚੱਲਦਾ।
ਵਧੀਆ ਚੱਲ ਰਿਹਾ। ਤੋ ਹੁਣ ਅਸੀਂ ਸਾਰੇ ਜਣੇ ਇੰਤਜ਼ਾਰ ਕਰ ਰਹੇ ਆ ਕਿ ਯੁੱਧਵੀਰ ਸਿਹਤਯਾਬ ਹੋ ਗਿਆ ਹੈ, ਸਿਹਤ ਚੰਗੀ ਹੋ ਗਈ ਆ, ਫਟਾਫਟ ਯੁੱਧਵੀਰ ਦਾ ਗਾਣਾ ਆਵੇ ਤੇ ਅਸੀਂ ਸੁਣ ਲਈਏ, ਦੁਬਾਰਾ ਕਲੀਆਂ ਦੇ ਬਾਦਸ਼ਾਹ ਮਾਣਕ ਸਾਹਿਬ ਨੂੰ ਯਾਦ ਕਰ ਲਈਏ ਕਰੀ ਫੇਰ।
ਉਹਨਾਂ ਦਾ ਯਾਦ ਕਰਨਾ ਹੀ ਬਹੁਤ ਵੱਡੀ ਗੱਲ ਆ, ਮੈਂ ਇਹ ਕਹੂੰਗਾ।
ਜੀ
ਅਤੇ ਨਾ ਤਾਂ ਉਹਨਾਂ ਵਰਗਾ ਕੋਈ ਪੈਦਾ ਹੀ ਹੋਇਆ, ਪਹਿਲਾਂ ਵੀ ਨਹੀਂ ਹੋਇਆ ਅਤੇ ਹੁਣ ਤਾਂ ਹੋਣਾ ਕੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਹੋ ਜਿਹੀ ਗਾਇਕੀ ਅਤੇ ਕਿਹੋ ਜਿਹੇ ਲਫ਼ਜ਼ ਚੱਲ ਰਹੇ ਆ।
ਬਿਲਕੁਲ ਜੀ
ਸੋ ਇਸ ਕਰਕੇ ਉਹਨਾਂ ਬਾਰੇ ਗੱਲ ਕਰਨੀ ਹੀ ਬਹੁਤ ਔਖੀ ਆ।
ਜੀ ਜੀ।
ਗੱਲ ਹੀ ਖਤਮ ਉੱਥੇ।
ਸੋ ਤੁਹਾਡੀ ਹੁਣ ਕਿਵੇਂ ਦੀ ਤਿਆਰੀ ਆ? ਦੁਬਾਰਾ ਕਹਿੰਦੇ ਕਿ ਤੁਸੀਂ ਰਿਹਰਸਲਾਂ ਸ਼ੁਰੂ ਕਰਤੀਆਂ, ਰਿਆਜ਼ ਕਰ ਰਹੇ ਹੋ ਪ੍ਰੋਪਰ, ਨਵੇਂ ਗੀਤਾਂ ਦਾ ਕੰਮ ਕਰ ਰਹੇ ਹੋ, ਬਹੁਤ ਜਲਦ ਧਾਰਮਿਕ ਗੀਤ ਵੀ ਲੈ ਕੇ ਆਉਣ ਵਾਲੇ ਹੋ। ਸੋ ਕੀ ਕੀ ਤਿਆਰੀਆਂ ਕੀਤੀਆਂ ਨੇ ਯੁੱਧਵੀਰ ਨੇ?
ਤਿਆਰੀਆਂ ਮੇਰੀਆਂ ਤਾਂ ਉਹੀ ਨੇ, ਜਮਾਂ ਹੀ ਉਹੀ, ਸਾਜੀ ਵੀ ਉਹੀ ਨੇ ਅਤੇ ਮੇਰੇ ਨਾਲ ਵੀ ਉਹੀ ਜਗ੍ਹਾ 'ਤੇ ਕੰਮ ਕਰਦਾ ਜਿਹੜਾ ਡੈਡੀ ਨਾਲ 20 ਸਾਲ ਤੋਂ ਕੰਮ ਕਰਦਾ ਆ ਰਿਹਾ ਸੀ ਅਤੇ ਨਿਰਮਲ ਬਾਈ ਉਵੇਂ ਹੀ ਕੰਮ ਕਰ ਰਿਹਾ ਮੈਂ।
ਜੀ ਜੀ, ਕੀ ਬਾਤ ਹੈ।
ਹਾਂਜੀ,
ਸਟੇਜ ਨੂੰ ਕਿੰਨਾ ਮਿਸ ਕਰਦੇ ਹੋ? ਉੱਥੇ ਲਾਈਵ ਪਰਫਾਰਮ ਕਰਨਾ, ਸਾਜੀਆਂ ਦੇ ਨਾਲ ਟਿਊਨਿੰਗ ਬਣਾਉਣਾ, ਉਹ ਜੁਗਲਬੰਦੀ ਕਰਨੀ, ਕਿੰਨਾ ਕੁ ਮਿਸ ਕਰਦੇ ਹੋ?
ਮੈਂ ਤੁਹਾਨੂੰ ਤਾਂ ਕੀ ਕਹਿਣਾ, ਮੈਂ ਤਾਂ ਰੱਬ ਨੂੰ ਹੀ ਕਹਿਣਾ ਵੀ ਮੈਂ ਤਾਂ ਤੈਨੂੰ ਵੀ ਮਿਸ ਹੀ ਕਰਦਾ ਯਾਰ, ਥੱਲੇ ਹੀ ਆ ਜਾ ਹੁਣ।
ਆਏ ਹਾਏ, ਕੀ ਬਾਤ ਹੈ।
ਤੇ ਨਹੀਂ ਤਾਂ ਜਿਹੜਾ ਜਿਹੜਾ ਵੀ ਮੇਰੇ ਸਾਹਮਣੇ ਆਇਆ ਸਾਰਿਆਂ ਨੂੰ ਮਿਸ ਕਰਾਉਂਗਾ ਹੁਣ,
ਹੂੰ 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 ਕੀ ਬਾਤ ਹੈ,
ਵੀ ਇੰਨਾ ਮਿਸ ਕਰਦਾ ਮੈਂ ਸਾਰਾ ਕੁਝ।
ਕੀ ਬਾਤ ਹੈ।
ਹਾਂਜੀ,
ਜਦੋਂ ਮਾਣਕ ਸਾਹਿਬ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤਾਂ ਸਾਰਿਆਂ ਦੀ ਨਿਗਾਹਾਂ ਟਿਕੀਆਂ ਸਨ ਕਿ ਯੁੱਧਵੀਰ ਤੁਹਾਡੇ ਅੰਦਰ ਮਾਣਕ ਸਾਹਿਬ ਨੂੰ ਦੇਖਦੇ ਸੀਗੇ। ਚਲੋ ਪਰਮਾਤਮਾ ਨੇ ਚਾਹਿਆ, ਸਿਹਤ ਨਹੀਂ ਠੀਕ ਰਹੀ, ਹੁਣ ਦੁਬਾਰਾ ਵਾਪਸੀ ਕਰਨੀ ਆ, ਕੀ ਲੱਗਦਾ ਕਿਹੜੀਆਂ ਕਿਹੜੀਆਂ ਕਸਰਾਂ ਰਹਿ ਗਈਆਂ ਜਿਹੜੀਆਂ ਪੂਰੀਆਂ ਕਰਨੀਆਂ ਨੇ?
ਲੱਗਦਾ ਤਾਂ ਇਹ ਆ ਵੀ ਕਸਰਾਂ ਤਾਂ ਉਹਨਾਂ ਵੱਲੋਂ ਤਾਂ ਕੋਈ ਨਹੀਂ ਛੱਡੀ ਗਈ, ਤੇ ਮੈਂ ਪੂਰੀਆਂ ਐਂ ਕਰ ਸਕਦਾ ਵੀ ਉਹਨਾਂ ਦੇ ਗਾਏ ਹੋਏ ਗੀਤ ਹੀ ਦੁਬਾਰਾ ਦੁਬਾਰਾ ਇੱਕ ਇੱਕ ਦੋ ਦੋ ਕਰਕੇ ਆਪਣੀ ਇਸ ਤਰ੍ਹਾਂ ਦਾ ਗਾ ਕੇ
ਜੀ। ਹਾਂ। ਹੂੰ
ਉਹੀ ਪੇਸ਼ ਕਰਦਾ ਚੰਗੀ ਤਰ੍ਹਾਂ, ਫੇਰ ਹੀ ਕੋਈ ਹੱਲ ਆ। ਜਾਂ ਸਟੇਜਾਂ 'ਤੇ ਗਾ ਦਿੰਦਾ ਪੰਜ ਪੰਜ ਛੇ ਛੇ ਗੀਤ ਦੁਬਾਰਾ ਦੁਬਾਰਾ।
ਜੀ
ਮਿਊਜ਼ਿਕ ਕਰਨ ਲਈ ਮੇਰੇ ਕੋਲ ਹੈਗੇ ਆ ਜੱਗਾ ਬਾਈ, ਨਿਰਮਲ ਬਾਈ, ਬਸ ਆਹੀ ਤਰੀਕਾ ਇੱਕ, ਹੋਰ ਦਾ ਕੋਈ ਤਰੀਕਾ ਹੈ ਹੀ ਨਹੀਂ।
ਜੀ। ਜਿੰਨੇ ਜਣੇ ਵੀ ਲੋਕ ਯੁੱਧਵੀਰ ਨੂੰ ਪਿਆਰ ਕਰਦੇ ਜਾਂ ਅਸੀਂ ਆਪ ਕਰਦੇ ਹਾਂ, ਸਾਨੂੰ ਨਾ ਇੱਕ ਗਾਣਾ ਦਿਮਾਗ 'ਚ ਵੜਿਆ ਹੋਇਆ, ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨਹੀਂ, ਹਨਾ। ਗਿੱਪੀ ਬਾਈ ਦੇ ਨਾਲ ਕੋਲੈਬੋਰੇਸ਼ਨ ਆਈ ਸੀਗੀ, ਇਸ ਗਾਣੇ ਨੂੰ ਬੜਾ ਮਿਸ ਕਰ ਰਹੇ ਅਸੀਂ, ਹਨਾ। ਮੈਂ ਚਾਹੂੰਗਾ ਅਗਰ ਹੋ ਸਕਦਾ ਹੈ ਤਾਂ ਦੋ ਕੇ ਬੋਲ ਜ਼ਰੂਰ ਗਾ ਦਿਓ, ਫਿਰ ਅੱਗੇ ਗੱਲ ਕਰਦੇ ਹਾਂ ਆਪਾਂ।
ਹਾਂਜੀ, why not, ਜ਼ਰੂਰ ਆਊਂਗਾ। ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ, ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨਹੀਂ। ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ, ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨਹੀਂ। ਵੇਖੀ ਤੂੰ ਬੂਹੇ ਵੱਲ ਬਾਰ ਬਾਰ ਨੀ, ਵੇਖੀ ਤੂੰ ਬੂਹੇ ਵੱਲ ਬਾਰ ਬਾਰ ਨੀ।
ਆਹਾ,
ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ, ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ, ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨੀ। ਜਦੋਂ ਕਿਸੇ ਗੱਭਰੂ ਤੇ ਦਿਲ ਆ ਗਿਆ, ਆਪੇ ਪਤਾ ਲੱਗ ਜੂ ਕੀ ਹੁੰਦਾ ਪਿਆਰ ਨੀ।
ਕੀ ਬਾਤ ਹੈ। ਅੱਛਾ, ਗਿੱਪੀ ਬਾਈ ਦੇ ਨਾਲ ਗੱਲਬਾਤ ਹੁੰਦੀ ਹੈ ਕਿ ਉਹ ਵੀ ਕਹਿੰਦੇ ਹੁੰਦੇ ਆ, ਅਕਸਰ ਆਪਣੇ ਸੋਸ਼ਲ ਮੀਡੀਆ ਤੇ ਪਾਉਂਦੇ ਨੇ ਕਿ ਯੁੱਧਵੀਰ ਦੀ ਸਿਹਤ ਚੰਗੀ ਹੋ ਰਹੀ ਆ, ਅਸੀਂ ਬਹੁਤ ਜਲਦ ਯੁੱਧਵੀਰ ਦੇ ਨਾਲ ਕੰਮ ਕਰਾਂਗੇ ਜਾਂ ਉਹਦਾ ਗੀਤ ਲੈ ਕੇ ਆਵਾਂਗੇ, ਗੱਲ ਹੁੰਦੀ ਹੈ?
ਗਿੱਪੀ ਨਾਲ ਮੇਰੇ ਖਿਆਲ 'ਚ ਕੱਲ੍ਹ ਹੀ ਹੋਈ ਸੀ ਮੇਰੀ ਗੱਲ।
ਜੀ। ਤੁਹਾਡਾ ਆਪਣਾ ਗਾਇਆ ਹੋਇਆ ਕਿਹੜਾ ਇੱਕ ਐਸਾ ਗੀਤ ਆ, ਜਦੋਂ ਵੀ ਤੁਸੀਂ ਅਕਸਰ ਇਕਾਂਤ ਬੈਠਦੇ ਹੋ, ਜਿਹੜਾ ਤੁਹਾਡਾ ਆਪਣਾ ਹੋਵੇ, ਬਾਰ-ਬਾਰ ਉਸ ਗੀਤ ਦਾ ਖਿਆਲ ਆਉਂਦਾ ਹੈ, ਤੁਹਾਨੂੰ ਖੁਸ਼ ਕਰਕੇ ਜਾਂਦਾ, ਚਿਹਰੇ ਤੇ ਇੱਕ ਸਮਾਈਲ ਲੈ ਕੇ ਆਉਂਦਾ ਹੈ?
ਮੇਰਾ ਇੱਕੋ ਹੀ ਗੀਤ ਸੀ ਜਿਹੜਾ ਹਿੱਟ ਹੋਇਆ ਸੀ, ਸੁਪਰ ਹਿੱਟ ਜਿਹਨੂੰ ਕਹ ਲਈਏ, ਉਹ ਸੀ ਕਾਤਲ ਕੋ ਕਤਲ ਕਰਾ ਦੂੰ, ਕਰ ਲੈ ਘੁੰਨ ਫੁਲਕਾਰੀ ਦਾ।
ਜੀ। ਹਾਂ, ਕੀ ਬਾਤ ਹੈ। ਸੋ ਉਹ ਗਾਣਾ ਦੁਬਾਰਾ ਕੋਈ ਹੋਰ ਨਹੀਂ ਕਰ ਸਕਦਾ ਜੋ ਯੁੱਧਵੀਰ ਨੇ ਕਰੀ ਉਹ ਕਰਤਾ, ਕਿਉਂਕਿ ਉਹ ਜਿਹੜੀ ਚੀਜ਼ ਹੈ ਕਰੀ ਮਾਈਲਸਟੋਨ ਬਣ ਚੁੱਕੀ ਹੈ।
ਹਾਂਜੀ ਬਿਲਕੁਲ, ਉਹ 100% ਹੀ ਮਾਈਲਸਟੋਨ ਬਣ ਚੁੱਕੀ ਹੈ। ਹਾਂਜੀ,
ਤੁਹਾਡੀ ਜਿਹੜਾ ਮਾਣਕ ਸਾਹਿਬ ਦੀ ਪਰਿਵਾਰ ਦੇ ਨਾਲ ਜਿਹੜੀ ਸਾਂਝ ਆ, ਦਿਲੀ ਸਾਂਝ ਆ, ਉਹ ਜਸਵਿੰਦਰ ਸਿੰਘ ਬੈਂਸ ਜਾਣੀ ਕਿ jazzy b, ਬੜੀ ਪਿਆਰੀ। ਕਿਸੇ ਨੂੰ ਪੁੱਛ ਲਓ ਤਾਂ ਸਭ ਨੂੰ ਪਤਾ ਕਿ ਉਹਨਾਂ ਦਾ ਪਿਆਰ ਜਾਂ ਉਹਨਾਂ ਦੀ ਅਹਿਮੀਅਤ ਮਾਣਕ ਸਾਹਿਬ ਦੇ ਪਰਿਵਾਰ ਦੇ ਲਈ ਕਿੰਨੀ ਇੰਪੋਰਟੈਂਟ ਆ। ਅਸੀਂ ਪਿੱਛੇ ਜਿਹੇ ਇੱਕ ਮੁਲਾਕਾਤ ਕੀਤੀ ਜੈਜ਼ੀ ਬਾਈ ਹੁਣਾਂ ਦੇ ਨਾਲ, 3-4 ਦਿਨ ਹੋ ਗਏ ਨੇ, ਕਹਿੰਦੇ ਕਿ ਯੁੱਧਵੀਰ ਬਹੁਤ ਤਗੜਾ ਹੋ ਗਿਆ, ਮੈਂ ਯੁੱਧਵੀਰ ਦੇ ਨਾਲ ਗਾਣਾ ਕਰਨ ਬਹੁਤ ਜਲਦੀ ਜਾ ਰਿਹਾ ਜਦੋਂ ਵੀ ਮੈਂ ਇੰਡੀਆ ਆਇਆ।
ਇਹ ਆ ਗਈ ਨਾ ਉਹੀ ਗੱਲ ਵੀ ਉਹ ਵੱਡੇ ਨੇ ਤਾਂ ਉਹ ਹੋਰ ਹੀ ਵੱਡੇ ਹੋ ਗਏ, ਇਹ ਗੱਲ ਕਹਿ ਗਏ।
ਜੀ। ਹੂੰ
ਤੇ
ਨਹੀਂ, ਉਹਨਾਂ ਦੀ ਵਡਿਆਈ ਜੀ ਇਹ ਗੱਲ ਆ ਵੀ ਜਿਹੜਾ ਉਹ ਮੈਨੂੰ ਇਹ ਗੱਲ ਕਹਿੰਦੇ ਮੈਂ ਉਹਦੇ ਨਾਲ ਗਾਊਂਗਾ।
ਕੀ ਬਾਤ ਹੈ।
ਅਤੇ ਸੋ ਮੈਂ ਤਾਂ ਉਹਨਾਂ ਦਾ thank you ਕਰਦਾ ਵੀ ਉਹ ਇਹ ਗੱਲ ਮੇਰੇ ਲਈ ਕਹਿੰਦੇ, ਮੈਂ ਉਹਦੇ ਨਾਲ ਗਾਣਾ ਕਰੂੰਗਾ।
ਹੂੰ ਹੂੰ
ਮੈਂ ਫਿਰ ਵੀ ਉਹਨਾਂ ਨੂੰ ਰਿਕੁਐਸਟ ਹੀ ਕਰਦਾ, ਭਾਜੀ ਆ ਜਾਓ ਅਤੇ ਮੇਰੇ ਨਾਲ ਇਹ ਗਾਣਾ ਕਰ ਦਿਓ, ਤੁਹਾਡਾ ਬਹੁਤ ਧੰਨਵਾਦ ਇਸ ਗੱਲ 'ਚ।
ਹਾਂ, ਕੀ ਬਾਤ ਹੈ। ਇਹ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਨਾ, ਇਹ ਮਿਲਦੀਆਂ ਹੁੰਦੀਆਂ ਪਰਵਰਿਸ਼ ਤੋਂ, ਤੁਹਾਡੇ ਚੰਗੇ ਗੁਣਾਂ ਤੋਂ। ਇਹ ਚੰਗੇ ਜਿਹੜੇ ਸਾਰੇ ਸਤਿਕਾਰ ਨੇ, ਮਾਣਕ ਸਾਹਿਬ ਵੱਲੋਂ ਆਏ ਨੇ। ਅਸੀਂ ਤੁਹਾਡੇ ਅੰਦਰੋਂ ਮਾਣਕ ਸਾਹਿਬ ਨੂੰ ਦੇਖਦੇ ਹਾਂ। ਤੇ ਤੁਸੀਂ ਚਲੋ, ਇਨਸਾਨ ਦੇ ਨਾਲ ਚੰਗਾ ਮਾੜਾ ਸਮਾਂ ਜੁੜਿਆ ਰਹਿੰਦਾ ਹੈ, ਜੇਕਰ ਚੰਗਾ ਹੈ ਤਾਂ ਮਾੜਾ ਵੀ ਹੈ। ਤਾਂ ਇੰਨਾ ਜਿਹੜਾ ਸਮਾਂ ਲੰਘਾਇਆ ਹਨਾ, ਕੀ ਕੁਝ ਸਿਖਾਇਆ ਗਿਆ ਉਹ ਸਮਾਂ, ਜਾਂ ਕੱਢਣਾ ਕਿੰਨਾ ਕੁ ਔਖਾ ਸੀਗਾ?
ਨਹੀਂ, ਮੈਨੂੰ ਕੁਛ ਨਹੀਂ ਔਖਾ ਸੀ, ਕੁਛ ਵੀ। ਯਾਨੀ ਕਿ ਜਿਹੜੀ ਸਾਡੀ ਕੌਮ ਸੀ ਨਾ, ਉਸ ਕੌਮ 'ਚ ਤਾਂ ਔਖਾ ਹੀ ਔਖਾ ਸੀ ਸਭ ਕੁਛ। ਪਰ ਸਾਡੇ ਬਜ਼ੁਰਗ ਕਾਰਨ, ਉਹਨਾਂ ਦੀ ਚੜ੍ਹਾਈ ਕਾਰਨ, ਉਹਨਾਂ ਨੇ ਮੈਨੂੰ ਇੱਕ ਪੰਜਾਬੀ 'ਚ ਕਹਿੰਦੇ ਨਾ ਸਿੱਕਾ, ਉਹ ਤੋਂ ਵੀ ਥੱਲੇ ਹੋਣ ਦੇ ਬਾਵਜੂਦ ਵੀ ਮੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਪੇਸ਼ ਹੋਣ ਦਿੱਤੀ। ਮੈਂ ਇਹਨੂੰ ਖੁਦਾ ਦੀ ਕੋਈ ਕਰਾਮਤੀ ਸਮਝ, ਖੁਦਾ ਦੀ ਕਰਾਮਤੀ ਇਹੀ ਸਮਝੂੰਗਾ।
ਜੀ, ਕੀ ਬਾਤ। ਤੁਸੀਂ ਅੱਜ ਵੀ ਆਪਣਾ ਸਟਾਈਲ ਹੈ ਪ੍ਰੋਪਰ ਰੱਖਿਆ ਹੋਇਆ, ਦੇਖੋ ਸੂਟਡ ਬੂਟਡ ਬੈਠੇ ਹੋ, ਕਾਲੀ ਸ਼ਰਟ, ਕਾਲੀ ਪੈਂਟ, ਕਾਲੇ ਬੂਟਾਂ ਨਾਲ ਕਾਲੇ ਚਸ਼ਮੇ। ਕਿੰਨਾ ਧਿਆਨ ਰੱਖਦੇ ਹੋ ਕਿ ਅਗਰ ਕਿਤੇ ਜਾਣਾ ਹੈ ਪੂਰਾ ਬਣ ਠਣ ਕੇ ਜਾਣਾ, ਜਿਵੇਂ ਮਾਣਕ ਸਾਹਿਬ ਚਾਦਰਾ ਲਾ ਕੇ ਜਾਂਦੇ ਸੀਗੇ?
ਬਸ ਫਿਰ ਆਪ ਹੀ ਕਹਿ ਤੁਸੀਂ ਵੀ ਜੇ ਮਾਣਕ ਸਾਹਿਬ ਜਾਂਦੇ ਸੀ, ਮੈਂ ਉਹਨਾਂ ਦੀ ਮੁੰਨਾ ਫਿਰ ਉਹੀ ਖੁਸ਼ੀ ਕਰੂੰਗਾ।
ਜੀ ਜੀ ਜੀ।
ਨੈਚੁਰਲ ਕੁਦਰਤੀ ਗੱਲ ਆ ਇਹ।
ਮਾਣਕ ਸਾਹਿਬ ਦਾ ਕੋਈ ਵੀ ਕੋਈ ਗੀਤ ਸੁਣਾ ਦਿਓ, ਅਸੀਂ ਬੜਾ ਦਿਲ ਕਰ ਰਿਹਾ ਹੁਣ ਤੁਸੀਂ ਸਾਹਮਣੇ ਬੈਠੇ ਹੋ ਤਾਂ।
ਮੈਂ ਤਾਂ ਉਹਨਾਂ ਦਾ ਇੱਕੋ ਹੀ ਗੀਤ ਗਾਉਂਦਾ ਜਿਹੜਾ ਸਾਰਿਆਂ ਨੂੰ ਹੀ ਪਸੰਦ ਆ, ਅਤੇ ਉਹੀ ਗੀਤ ਮੈਂ ਵੈਨਕੂਵਰ 'ਚ ਗਾਇਆ ਸੀ ਅਤੇ ਸਟੇਜ ਤੋਂ, ਵੱਡੀ ਸਟੇਜ ਸੀ, ਉਤਰ ਕੇ ਲੋਕਾਂ 'ਚ ਹੀ ਭੱਜ ਗਿਆ ਸੀ।
ਜੀ।
ਮੈਨੂੰ ਬੀਨੂ ਬਾਈ ਹੋਰਾਂ ਨੇ ਬੁਲਾ ਬੁਲਾ ਕੇ, ਲੋਕਾਂ 'ਚੋਂ ਧੱਕੇ ਮਾਰ ਮਾਰ ਕੇ ਮੈਨੂੰ ਫਿਰ ਖਿੱਚ ਖਿੱਚ ਕੇ ਲਿਆ ਕੇ ਵਾਪਸ ਸਟੇਜ 'ਤੇ ਚੜ੍ਹਾਇਆ ਸੀ।
ਹੂੰ ਹੂੰ ਜੀ
ਕਹਿੰਦੇ ਠਹਿਰ ਜਾ, ਠਹਿਰ ਜਾ, ਠਹਿਰ ਜਾ। ਫਿਰ ਹੌਲੀ ਦਿਨ ਗੀਤ ਖਤਮ ਹੋਣ ਤੋਂ ਬਾਅਦ 'ਚ ਸਟੇਜ 'ਤੇ ਮੈਨੂੰ ਕਹਿੰਦੇ ਐਂ ਨਾ ਉਤਰਿਆ ਕਰ ਸਟੇਜ 'ਤੇ, ਹੀ ਸਿਕਿਉਰਿਟੀ ਲਾਈ ਹੁੰਦੀ ਹੈ। ਨਹੀਂ, ਮੈਂ ਕਿਹਾ ਤੁਹਾਡੀ ਸਿਕਿਉਰਿਟੀ ਲਾਈ ਹੁੰਦੀ ਆ, ਮੈਂ ਲੋਕਾਂ 'ਚ ਤਾਂ ਮੇਰੀ ਸਿਕਿਉਰਿਟੀ ਦੀ ਲੋੜ ਨਹੀਂ।
ਜੀ। ਰਾਈਟ।
ਅਤੇ ਮੈਂ ਕਿਹਾ ਮੈਂ ਆਪ ਹੀ ਸਿਕਿਉਰਿਟੀ ਹਾਂ, ਮੈਨੂੰ ਨਹੀਂ ਇਹ ਸਿਕਿਉਰਿਟੀ ਦੀ ਮੈਨੂੰ ਨਹੀਂ ਲੋੜ।
ਜੱਟ ਸਿਕਿਉਰਿਟੀ। ਜੀ।
ਮੈਂ ਕਿਹਾ ਜਿਹੜਾ ਸਿਕਿਉਰਿਟੀ ਵਾਲਾ ਬੈਠਾ ਉਹ ਸਾਰਿਆਂ ਦੀ ਸਿਕਿਉਰਿਟੀ ਹੋਈ ਆ, ਮੈਂ ਉਹਦੀ ਸਿਕਿਉਰਿਟੀ ਮੈਨੂੰ ਤਾਂ ਨਹੀਂ ਕਿਸੇ ਦੀ ਸਿਕਿਉਰਿਟੀ।
ਹੂੰ
ਅਤੇ ਕਹਿੰਦਾ ਠੀਕ ਆ ਬਈ, ਜਿਵੇਂ ਕਹਿਣਾ ਠੀਕ ਆ ਤੂੰ। ਮੈਂ ਬਸ ਫਿਰ ਚੱਲਣ ਦੇ ਕੰਮ ਜਿਵੇਂ ਚੱਲਦਾ।
ਜੀ
ਅਤੇ ਉਹਨਾਂ ਦਾ ਇੱਕੋ ਗੀਤ ਆ, ਉਹ ਸਦਾਬਹਾਰ ਗੀਤ ਆ।
ਜੀ।
ਅਤੇ ਜਿਹਨੂੰ ਨਹੀਂ ਪਸੰਦ ਉਹ ਗੀਤ ਅਤੇ ਪੰਜਾਬੀ ਹੋਵੇ ਬੰਦਾ, ਅਤੇ ਮੈਂ ਮੇਰੇ ਖਿਆਲ 'ਚ ਪਹਿਲਾਂ ਵੀ ਕਿਹਾ, ਇੱਥੇ ਹੀ ਕਿਹਾ ਸੀ, ਐਸੇ ਕਮਰੇ 'ਚ ਕਿਹਾ ਸੀ ਵੀ ਉਹ ਗੀਤ ਜਿਹਨੂੰ ਨਹੀਂ ਪਸੰਦ, ਮੈਂ ਤਾਂ ਉਹਨੂੰ ਪੰਜਾਬੀ ਵੀ ਨਹੀਂ ਕਹਿੰਦਾ।
ਤੇ ਮੈਂ ਗਾ ਕੇ ਵੀ ਆਇਆ ਉਹਨੂੰ ਕੈਨੇਡਾ 'ਚ ਵੀ ਤੇ ਅਮਰੀਕਾ 'ਚ ਵੀ, ਤੇ ਇਕੱਲੇ ਇਕੱਲੇ ਬੰਦੇ ਨੇ ਤਾੜੀ ਮਾਰੀ ਉਸ ਕਲੀ ਨੂੰ ਗਾਉਣ ਵਾਸਤੇ। ਉਹ ਸੀਗਾ ਤੇਰੇ ਟਿੱਲੇ ਤੋਂ ਓ ਸੂਰਤ ਦੀਂਦੀ ਆ ਹੀਰ ਦੀ, ਔਲੇ ਵੇਖ ਗੋਰਖਾ ਉੱਡਦੀ ਏ ਫੁਲਕਾਰੀ, ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ।
ਨਵੇਂ ਗੀਤਾਂ ਨੂੰ ਸੁਣਦੇ ਹੋ, ਨਵੇਂ ਕਲਾਕਾਰਾਂ ਨੂੰ ਸੁਣਦੇ ਹੋ ਕਿ ਕੀ ਕੀ ਨਵਾਂ ਮਾਰਕੀਟ ਦੇ ਵਿੱਚ ਆ ਰਿਹਾ ਦੇਖੀਏ?
ਬਿਲਕੁਲ, ਮਾੜਾ ਮੋਟਾ ਸੁਣੀਦਾ ਕਦੇ ਕਦੇ।
ਕਿਹੜਾ ਕਲਾਕਾਰ ਇਸ ਵੇਲੇ ਪਸੰਦ ਦਾ ਤੁਹਾਨੂੰ ਲੱਗਦਾ ਜਾਂ ਫੇਵਰਟ ਲੱਗਦਾ ਜਿਹੜਾ ਨਵਿਆਂ ਦੇ ਵਿੱਚੋਂ ਆਇਆ ਹੋਵੇ ਕਿ ਸੋਹਣਾ ਲਿਖਦਾ ਹੈ, ਸੋਹਣਾ ਗਾਉਂਦਾ ਹੈ, ਚਲੋ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ
ਹਾਂ, ਬੱਬੂ ਮਾਨ ਬਾਈ ਨੂੰ ਬਹੁਤ ਪਸੰਦ ਕਰਦਾ ਮੈਂ, ਐਸੀ ਗੱਲ ਨਹੀਂ।
ਜੀ?
ਤੇ ਗਾਇਕੀ ਦੇ ਹਿਸਾਬ ਨਾਲ ਜੇ ਲਾਇਆ ਜਾਵੇ ਤਾਂ ਹਰਭਜਨ ਬਾਈ ਬਹੁਤ ਵਧੀਆ, ਐਸੀ ਗੱਲ ਨਹੀਂ, ਉਹਦੀ ਸਿਲੈਕਸ਼ਨ ਹੀ ਬਹੁਤ ਵਧੀਆ ਉਹਦੇ ਗੀਤ ਦੀ। ਤੇ ਹੋਰ ਵੀ ਨੇ ਬਹੁਤ ਸਿੰਗਰ ਨੇ।
ਮੈਂ ਨਵੇਂ ਕਲਾਕਾਰਾਂ ਦੀ ਗੱਲ ਕਰਾਂ ਜਿਹੜੇ ਹੁਣ ਦੇ ਦੌਰ ਆਏ ਨੇ, ਜਾਂ ਆਪਾਂ ਕਹਿ ਦਈਏ 2015 ਤੋਂ ਬਾਅਦ ਨੇ ਆਏ ਨੇ ਜਾਂ 2020 ਦੇ ਵਿੱਚ ਆਏ ਨੇ, ਉਹਨਾਂ ਦੇ ਕੁਝ ਐਸਾ ਕੋਈ ਕਲਾਕਾਰ ਹੈਗਾ ਨਵੇਂ ਜਿਹੜਾ ਤੁਹਾਨੂੰ ਪਸੰਦ ਆਉਂਦਾ ਹੋਵੇ ਤੁਹਾਨੂੰ?
ਨਵਿਆਂ ਦਾ ਬਾਹਲਾ ਜਿਹਾ ਤਾਂ ਨਹੀਂ ਮੈਨੂੰ ਪਤਾ ਹੀ ਨਹੀਂ, ਜਿਵੇਂ ਕਹਿ ਦਈਏ ਵੀ ਕਿਹੜਾ ਆਇਆ ਜਾਂ ਕਿਹੜਾ ਨਹੀਂ ਆਇਆ, ਮੈਨੂੰ ਨਹੀਂ ਪਤਾ ਬਾਹਲਾ ਤੈਨੂੰ ਦੱਸਾਂ। ਜੇ ਤੁਸੀਂ ਦੱਸਣਾ ਚਾਹੋ ਮੈਂ ਤਾਂ ਮਿੰਨਤ ਹੀ ਕਰਦਾ, ਪਲੀਜ਼ ਮੈਨੂੰ ਦੱਸ ਦਿਓ ਵੀ ਕਿਹੜਿਆਂ ਕਿਹੜਿਆਂ ਦਾ ਪੁੱਛਣਾ ਚਾਹੁੰਦੇ ਹੋ ਤੁਸੀਂ ਮੈਨੂੰ,
ਕਿਆ ਬਾਤ, ਕਿਆ ਬਾਤ ਹੈ।
ਫੇਰ ਹੀ ਦੱਸੂੰਗਾ ਮੈਂ, ਨਹੀਂ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤਾਂ ਮੈਨੂੰ ਪਤਾ।
ਯੁੱਧਵੀਰ ਤੋਂ ਹੁਣ ਫਿਰ ਅਸੀਂ ਜਿਹੜਾ ਨਵਾਂ ਗੀਤ ਆਉਣ ਵਾਲਾ ਹੈ, ਜਿਹੜਾ ਧਾਰਮਿਕ ਗੀਤ ਆਉਣ ਵਾਲਾ, ਕਦੋਂ ਤੱਕ ਉਮੀਦ ਰੱਖੀ, ਕਦੋਂ ਤੱਕ ਗਾਣਾ ਗੀਤ ਆ ਜਾਏਗਾ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ?
ਜੇ ਉਮੀਦ ਕਰਦੇ ਹੋ ਤਾਂ ਮੈਨੂੰ ਐਂ ਆ ਵੀ ਮੈਂ ਬਾਹਰ ਨਿਕਲੂੰਗਾ ਇੱਥੋਂ ਤਾਂ ਬਾਹਰ ਦੁਕਾਨ ਤੋਂ ਆਪ ਹੀ ਆਪਦੀ ਐਸ ਖਰੀਦੂੰਗਾ, ਤੇ ਉਹ ਆ ਚੁੱਕੀ ਆ ਮਾਰਕੀਟ 'ਚ, 2-4 ਦਿਨ ਹੀ ਹੋਏ ਆ ਤੇ ਉਹ ਦੁਕਾਨਾਂ 'ਤੇ ਪਈ ਹੋਊ, ਤੇ ਜਿਹੜੀ ਮੈਨੂੰ ਉਮੀਦ ਆ।
ਹੂੰ ਹਾਂ ਜੀ, ਤੁਹਾਡੀ ਸਿਹਤਯਾਬੀ ਦੀ ਬੜੀ ਖੁਸ਼ੀ ਹੋ ਰਹੀ ਹੈ। ਅਸੀਂ ਆਸ ਕਰਦੇ ਕਿ ਤੁਸੀਂ ਦੁਬਾਰਾ ਆਪਣੇ ਨਵੇਂ ਗੀਤ ਨਾਲ ਕਮਬੈਕ ਕਰੋ ਤੇ ਅਸੀਂ ਦੁਬਾਰਾ ਯੁੱਧਵੀਰ ਨੂੰ ਫੇਰ ਇੱਕ ਵਾਰੀ ਸਕਰੀਨ ਤੇ ਦੇਖੀਏ, ਹੱਸਦਾ ਦੇਖੀਏ, ਨੱਚਦਾ ਦੇਖੀਏ, ਟੱਪਦਾ ਦੇਖੀਏ। ਬਹੁਤ ਸਾਰੀ ਦੁਆਵਾਂ ਤੇ ਬਹੁਤ ਸਾਰਾ ਪਿਆਰ ਤੁਹਾਨੂੰ ਜੀ।
Thank you ਜੀ, ਮਿਹਰਬਾਨੀ। ਹੋਰ ਤਾਂ ਮੈਂ ਕੁਛ ਕਹਿ ਨਹੀਂ ਸਕਦਾ।
ਮੈਂ ਚਾਹੂੰਗਾ, ਅਗਰ ਮੈਨੂੰ ਹੁਣ ਬਾਰ-ਬਾਰ ਨਾ ਲਾਲਚ ਪੈ ਰਿਹਾ ਗਾਣੇ ਸੁਣਨ ਦਾ, ਮਾਣਕ ਸਾਹਿਬ ਦਾ ਗਾਣਾ ਸੀਗਾ ਨੀ ਮੈਂ ਚਾਦਰ ਕੱਢਦੀ ਨਹੀਂ, ਅਗਰ ਯਾਦ ਆ ਦੋ ਬੋਲ ਗਾ ਦਿਓ ਜੀ।
ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਨੀ ਮੈਂ ਚਾਦਰ ਕੱਢਦੀ ਨੀ, ਨੀ ਮੈਂ ਚਾਦਰ ਕੱਢਦੀ। ਬਸ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ। ਸੋ ਇਹ ਸਨ ਮੇਰੇ ਨਾਲ yudhvir manak, ਜਿਹੜੇ ਬਹੁਤ ਜਲਦ ਆਪਣਾ ਕਮਬੈਕ ਕਰਨ ਵਾਲੇ ਨੇ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਬਲੀ ਬਾਠ, ABP Sanjha, Chandigarh.
ABP Sanjha, ਜੋਸ਼, ਜਜ਼ਬਾ, ਜਨੂੰਨ।